ਕੇਸ ਕਟਾ ਲਏ, ਸਿਰਫ ਫੈਸ਼ਨ ਫੈਸ਼ਨ ਰਹਿ ਗਿਆ ਨਾ। ਪਰ ਧੰਨ ਸੀ ਸਾਡੀਆਂ ਮਾਵਾਂ, ਮਧਾਣੀ ਵੀ ਚੱਲਦੀ ਹੁੰਦੀ ਸੀ, ਬਾਣੀ ਵੀ ਚੱਲਦੀ ਹੁੰਦੀ ਸੀ। ਆ ਬੜੀ ਵੱਡੀ ਚੀਜ਼ ਸੀ ਆ ਪੱਲਾ। ਇਹਨੂੰ ਨਾ ਜਿਹੜੇ ਹਿੰਦੂ ਨੇ ਇਹ ਆਂਚਲ ਕਹਿੰਦੇ ਨੇ, ਆਂਚਲ। ਪੱਲੂ ਵੀ ਕਿਹਾ ਜਾਂਦਾ, ਪੱਲੂ, ਸਾੜੀ ਦਾ ਪੱਲੂ। ਸਾੜੀ ਜਿਹੜੀਆਂ ਬੀਬੀਆਂ ਲੈਂਦੀਆਂ ਉਹਨੂੰ ਪੱਲੂ ਕਹਿੰਦੇ, ਤੇ ਜਿਹੜੀਆਂ ਭੈਣਾਂ ਚੁੰਨੀ ਲੈਂਦੀਆਂ ਇਹਨੂੰ ਪੱਲਾ ਕਹਿੰਦੇ ਐ। ਤੇ ਮੈਂ ਪਰਮੇਸ਼ਰ ਦਵਾਰ ਦੀਵਾਨ ਤੇ ਗੱਲ ਕੀਤੀ ਸੀ, ਗੁਰਮੁਖੋ, ਇਹ ਪੱਲਾ ਨਾ ਜਿਹੜਾ ਪੱਲਾ, ਇਹਦੀ ਬੜੀ ਵੈਲਿਊ ਸੀ, ਬੜੀ ਕੀਮਤ ਸੀ। ਮੈਂ ਆਪਣੀ ਮਾਂ ਦੇ ਗਲ ਵਿੱਚ ਪਾਈ ਚੁੰਨੀ ਵੇਖੀ ਐ। ਸਾਰੀਆਂ ਔਰਤਾਂ ਇਦਾਂ ਕਰਦੀਆਂ ਸੀ, ਉਹ ਚੁੰਨੀ ਜਦੋਂ ਬੱਚੇ ਨੇ ਭੱਜ ਕੇ ਆਉਣਾ, ਮੈਨੂੰ ਮਾਰਦਾ ਹੈ, ਉਹ ਮੈਨੂੰ ਐਦਾਂ ਕਹਿੰਦਾ, ਮਾਂ ਨੇ ਭੱਜ ਕੇ ਐਂ ਕਰਕੇ ਉੱਤੇ ਕੀ ਕਰ ਦਿੰਦੀਆਂ ਸੀ, ਐਦਾਂ ਚੁੰਨੀ ਉੱਤੇ ਕਰ ਦਿੰਦੀ, ਉਹ ਚੁੰਨੀ ਕੰਮ ਆ ਜਾਂਦੀ ਸੀ। ਜਦੋਂ ਮੈਂ ਕਹਿਣਾ ਅੱਖ ਦੇ ਵਿੱਚ ਮੱਛਰ ਪੈ ਗਿਆ, ਆ ਅੱਖ ਲਾਲ ਹੋ ਗਈ ਹੈ, ਫੇਰ ਕੀ ਕਰਦੀਆਂ ਹੁੰਦੀਆਂ ਸੀ? ਐਸੇ ਚੁੰਨੀ ਨੂੰ, ਪੱਲੇ ਨੂੰ ਐ ਫੂਕ ਮਾਰ ਕੇ ਉਸੇ ਚੁੰਨੀ ਨੂੰ ਅੱਖ ਤੇ ਲਾਂਦੀ ਸੀ ਮਾਂ। ਆ ਚੁੰਨੀ ਜਿਹੜੀ ਐਦਾਂ ਢੱਕਦੀ ਸੀ, ਫਿਰ ਉਸੇ ਚੁੰਨੀ ਨਾਲ ਉਹ ਫੂਕ ਮਾਰਦੀ ਸੀ ਅੱਖ ਦੇ ਉੱਤੇ। ਆਹੀ ਪੱਲਾ ਸੀ, ਜਦੋਂ ਰੋਟੀ ਦੇਣੀ ਹੁੰਦੀ ਸੀ ਥਾਲੀ ਦੇ ਵਿੱਚ ਵੀ ਆਹੀ ਐਦਾਂ ਪੱਲਾ ਮਾਰ ਦੇਣਾ ਉਹਨੇ। ਤੁਸੀਂ ਐਦਾਂ ਕਰਦੀਆਂ ਜੇ ਵੀ ਕਈ ਭੈਣਾਂ, ਉਹ ਪੱਲਾ ਉਹਦੇ ਨਾਲ ਹੀ ਥਾਲੀ ਨਾਲ ਐਦਾਂ ਥਾਲੀ ਸਾਫ਼ ਕਰ ਦੇਣੀ। ਉਹੀ ਪੱਲਾ। ਆ ਨਿੱਕੇ ਨਿੱਕੇ ਨਿਆਣੇ ਮਾਵਾਂ ਦੇ ਪਿੱਛੇ ਪਿੱਛੇ ਪੱਲਾ ਫੜ ਕੇ ਤੁਰੇ ਫਿਰਦੇ ਆ, ਮੰਮੀ ਮੰਮੀ ਕਰਦੇ, ਉਹ ਚੁੰਨੀ ਪਿੱਛੇ ਚੁੰਨੀ ਐਦਾਂ ਪਿੱਛੇ ਪਿੱਛੇ ਤੁਰੇ ਫਿਰਦੇ ਆ। ਪੱਲਾ। ਜਦੋਂ ਦਾਦੀ ਬੈਠੀ ਹੁੰਦੀ ਸੀ, ਕੋਈ ਪਿੰਡ ਦੇ ਵਿੱਚੋਂ ਮਾਂ ਹੋਰ ਦਾਦੀ ਨੂੰ ਮਿਲਣ ਆਉਂਦੀ ਸੀ, ਉਦੋਂ ਮੈਂ ਵੇਖਿਆ ਮੇਰੀ ਮਾਂ ਉਸੇ ਚੁੰਨੀ ਦਾ ਐਦਾਂ ਪੱਲਾ ਬਣਾ ਕੇ ਸੱਸ ਨੂੰ ਵੀ ਉਹਦੇ ਐਦਾਂ ਗੋਡਿਆਂ ਤੇ ਲਾਂਦੀ ਸੀ, ਤੇ ਜਿਹੜੀ ਆਈ ਹੁੰਦੀ ਸੀ ਉਹਦੇ ਵੀ ਗੋਡਿਆਂ ਤੇ ਉਸੇ ਚੁੰਨੀ ਨੂੰ ਐਦਾਂ ਪੈਰਾਂ ਤੇ ਲਾ ਦਿੰਦੀ ਸੀ, ਚੁੰਨੀ ਪੈਰਾਂ ਤੇ ਲਾ ਦਿੰਦੀ ਸੀ, ਐਦਾਂ ਲਾ ਕੇ ਫਿਰ ਐਦਾਂ ਇਹ ਵੀ ਉਸੇ ਚੁੰਨੀ ਨੂੰ ਕਰਦੀ ਸੀ। ਉਹੀ ਪੱਲਾ, ਉਹ ਪੱਲਾ ਸਤਕਾਰ ਬਣ ਜਾਂਦਾ ਸੀ। ਉਸੇ ਚੁੰਨੀ ਨੂੰ ਸਿਰ ਤੇ ਲੈ ਲੈਂਦੀ ਸੀ।